ਨਿਊਜ਼ ਵੇਖੀ, ਯਕੀਨ ਤਾਂ ਮੈਨੂੰ ਵੀ ਨਹੀਂ ਸੀ ਵੀ ਇੱਕ ਹੱਸਦਾ ਖੇਡਦਾ ਪਰਿਵਾਰ ਇੱਕ ਸਿਰਫ ਮੈਡੀਸਨ ਲੈਣ ਗਿਆ, ਇੱਕ ਆਪਰੇਟ ਹੀ, ਬਾਂਹ ਦਾ ਆਪਰੇਟ ਕਿੱਡਾ ਕੁ ਤਕੜਾ ਹੁੰਦਾ। ਉਹਦੇ ਅੰਗੇਜ ਕੁਛ ਅਣਗਹਿਲੀਆਂ ਕਰਕੇ ਡਾਕਟਰਾਂ ਦੀਆਂ ਲਾ ਲਓ ਜਾਂ ਮਾਲਕ ਦਾ ਹੁਕਮ ਲਾ ਲਓ, ਉਹ ਘਾਟਾ ਹੁਣ ਪੂਰਾ ਨਹੀਂ ਹੋ ਸਕਦਾ ਕੋਈ। ਪਿਓ ਦਾ, ਉਹ ਸਾਡੀ ਭੈਣ ਦਾ, ਜਿਹੜੀ ਸਾਡੀ ਭੈਣ ਵਾ, ਅਸੀਂ ਇਹਨਾਂ ਦੇ ਲੜ ਲਾਈ ਅਸੀਂ। ਮੈਂ ਆਪਣੇ ਹੱਥੀਂ ਇਹਨਾਂ ਨੂੰ ਸਾਰੇ ਕਾਰਜ ਕੀਤੇ ਆ। ਜਦੋਂ ਇਹਦੀ ਮੈਰਿਜ ਸੀ, ਮੈਂ ਆਪਣੇ ਹੱਥੀਂ ਇਹਨਾਂ ਦੇ ਸਾਰਾ, ਬੜੀ ਕਿਰਪਾ ਰਹੀ, ਸਾਡਾ ਇੰਨਾ ਪਿਆਰ ਸੀ ਇਹਨਾਂ ਵੀ ਕੋਈ ਗੱਲ ਨਹੀਂ।
ਵਾਹਿਗੁਰੂ।
ਮੈਨੂੰ ਤਾਂ ਪਤਾ ਨਹੀਂ ਸੀ ਅੰਮ੍ਰਿਤਸਰ ਆਇਆ। ਮੈਨੂੰ ਤਾਂ ਕਹਿੰਦਾ ਵੀ ਚੰਡੀਗੜ੍ਹ ਮੇਰੀ ਅਪਾਇੰਟਮੈਂਟ ਹੋ ਗਈ, ਮੈਂ ਚੰਡੀਗੜ੍ਹੋਂ ਜਾਣਾ ਇਲਾਜ ਕਰਾਉਣ ਵਾਸਤੇ। ਸਾਡੀ ਬੇਟੀ ਦੀ ਮੈਰਿਜ ਸੀ, ਉੱਥੇ ਵੀ ਨਹੀਂ ਪਹੁੰਚਿਆ। ਮੈਂ ਸਗੋਂ ਇਹਨੂੰ ਡਾਂਟਿਆ, ਮੈਂ ਯਾਰ ਤੈਨੂੰ ਮੈਂ ਆਇਆ ਕਿਉਂ ਨਹੀਂ?
ਹੂੰ।
ਕੰਪਲੈਕਸ ਦੇ ਵਿੱਚ ਇੱਥੇ ਜਾਂ ਡੇਅਰੀ 'ਚ ਸਾਨੂੰ ਆਉਂਦੇ ਸੀਗੇ ਸਾਡੇ ਕੋਲ, ਤਾਂ ਜਾਣੀ ਕਿ ਉਹਨਾਂ ਨੇ ਸਾਨੂੰ ਭਾਈ ਤਸੱਲੀ ਬੜੀ ਦੇਣੀ, ਉਹ ਕੁਛ ਨਹੀਂ ਆਉਣਾ ਪੁੱਤ, ਕਹਿਣਾ ਤੁਸੀਂ ਸ਼ੇਰ ਬਣੋ। ਬਈ ਹੁਣ ਸਾਨੂੰ ਆਸ ਹੀ ਹੈ ਨਹੀਂ ਭਾਜੀ ਸਾਡੇ ਕੋਲ ਵਾਪਸ ਆ ਜਾਣਗੇ ਜਾਂ ਸਾਡੇ ਸਰਦਾਰ ਜੀ ਉਹਨਾਂ ਦੇ ਕੋਲ ਸਾਨੂੰ ਹੌਸਲਾ ਦੇ ਦੇਣਗੇ ਬਈ ਅਸੀਂ ਖੜੇ ਆ।
ਮਿਹਨਤ ਦੀ ਮਿਸਾਲ ਆਪਣੇ ਆਪ ਦੇ ਵਿੱਚ ਇੱਕ ਵੱਡਾ ਮੁਕਾਮ ਹਾਸਲ ਕਰਨ ਵਾਲੇ ਬਾਡੀ ਬਿਲਡਰ ਵਰਿੰਦਰ ਘੁੰਮਣ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ। ਇਸ ਵਕਤ ਮੈਂ ਵਰਿੰਦਰ ਘੁੰਮਣ ਹੋਰਾਂ ਦੇ ਜਮਸ਼ੇਰ ਖਾਸ ਵਿਖੇ ਜਿਹੜਾ ਉਹਨਾਂ ਦਾ Dairy Farm ਹੈ, ਉੱਥੇ ਖੜਾ। ਇਸ ਘਰ ਦੀ ਪਹਿਲੀ ਮੰਜ਼ਲ ਦੇ ਉੱਤੇ ਵਰਿੰਦਰ ਘੁੰਮਣ ਐਸੇ ਸਮੇਂ ਹਮੇਸ਼ਾ ਦੀ ਤਰ੍ਹਾਂ ਬਾਡੀ ਬਿਲਡਿੰਗ, ਸਵੇਰੇ ਆਪਣੀ ਵਰਜਿਸ਼ ਕਰਦਾ ਸੀਗਾ, ਆਪਣੀ ਪ੍ਰੈਕਟਿਸ ਕਰਦਾ ਸੀਗਾ, ਪਰ ਕਿਸੇ ਨੂੰ ਨਹੀਂ ਪਤਾ ਸੀਗਾ ਕਿ ਸ਼ੁੱਕਰਵਾਰ ਦੀ ਅੱਜ ਉਹ ਸਵੇਰ ਇਹੋ ਜਿਹੀ ਚੜ੍ਹੇਗੀ, ਵਰਿੰਦਰ ਘੁੰਮਣ ਜਿਹੜਾ ਹੈ ਕਿ ਇੱਕ ਡੱਬੇ 'ਚ ਬੰਦ ਪਿਆ ਜਿਹੜਾ ਹੈ ਕਿ ਲੰਬੀ ਆਪਣੀ ਸਫ਼ਰ ਦੇ ਉੱਤੇ ਜਿਹੜਾ ਕਿ ਉਹ ਜਾ ਚੁੱਕਿਆ ਹੋਏਗਾ। ਜ਼ਿਕਰ ਇਸ ਵਕਤ ਮੈਂ ਕਰਦਾ ਪਿਆ ਵਾਂ ਕਿ ਉਹਨਾਂ ਦੇ ਮੈਂ Dairy Farm 'ਤੇ ਖੜਾ ਹੋਇਆ ਮੈਂ ਇਸ ਵਕਤ ਮ੍ਰਿਤਕ ਦੇਹ ਜਿਹੜੀ ਉੱਪਰ ਹੈ, ਪਰਿਵਾਰਕ ਮੈਂਬਰ, ਰਿਸ਼ਤੇਦਾਰ ਇਸ ਵਕਤ ਉੱਥੇ ਮੌਜੂਦ ਨੇ। 3 ਵਜੇ ਜਿਹੜਾ ਕਿ ਜਲੰਧਰ ਦੇ ਮਾਡਲ ਟਾਊਨ ਵਿਖੇ ਜਿਹੜਾ ਕਿ ਅੰਤਿਮ ਸੰਸਕਾਰ ਕੀਤਾ ਜਾਣਾ ਵਾ। ਪਰ ਤਸਵੀਰ ਇਹ ਦਿਖਾਉਣ ਦਾ ਤੁਹਾਨੂੰ ਮਕਸਦ ਇਹ ਹੈ ਕਿ ਇਹ ਵਰਿੰਦਰ ਘੁੰਮਣ ਦਾ ਸੁਪਨਾ, ਇਹ ਵਰਿੰਦਰ ਘੁੰਮਣ ਦੀ ਕਮਾਈ ਤੇ ਇਸ ਚੀਜ਼ ਨੂੰ ਲੈ ਕੇ ਖਾਸ ਤੌਰ ਤੇ ਜੋ ਤੁਸੀਂ ਕੈਮਰੇ 'ਚ ਦੇਖਦੇ ਪਏ ਹੋ ਕਿ Dairy Farm ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਉਹ ਇੱਕ ਸੋਚ ਰੱਖਦਾ ਸੀਗਾ, ਹਮੇਸ਼ਾ ਉਹ ਆਪਣੀ ਇੰਟਰਵਿਊ ਦੇ ਵਿੱਚ ਗੱਲਬਾਤ ਕਰਦਿਆਂ ਇਹ ਗੱਲ ਆਖਦਾ ਸੀਗਾ ਕਿ ਦੇਸੀ ਖੁਰਾਕ ਵਰਗੀ ਜਿਹੜੀ ਹੈ ਕਿ ਕਦੀ ਕੋਈ ਉਹ ਚੀਜ਼ ਹੋ ਹੀ ਨਹੀਂ ਸਕਦੀ। ਰਿਸ਼ਤੇਦਾਰ ਜਿਹੜੇ ਨੇ ਕਿ ਇਸ ਵਕਤ ਇੱਥੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸੱਚੀ ਗੱਲ। ਮੇਰਾ ਨਾਮ ਪਰਮਜੀਤ ਸਿੰਘ ਹੈ।
ਰਿਸ਼ਤੇਦਾਰੀ ਕੀ ਤੁਹਾਡੀ ਲੱਗਦੀ?
ਮੇਰੇ ਸੰਧੂ ਸਾਹਿਬ ਨੇ ਛੋਟੇ।
ਮੈਂ ਜ਼ਿਕਰ ਕਰਦਾ ਪਿਆ ਸੀ ਕਿ ਇਸ ਚੀਜ਼ ਨੂੰ ਲੈ ਕੇ ਉਹ ਜਿਉਂਦਾ ਸੀਗਾ, ਦੇਸੀ ਖੁਰਾਕ ਉਹਦੀ ਜਾਨ ਵਸਦੀ ਸੀਗੀ।
ਇਹ 'ਚ ਜਾਨ ਹੈ ਜੀ। ਸ਼ੌਂਕ ਸੀਗਾ ਉਹਨੂੰ ਇਸ ਚੀਜ਼ ਦਾ, ਬਹੁਤ ਜ਼ਿਆਦਾ ਸ਼ੌਂਕ ਸੀਗਾ। ਉਹਨਾਂ ਦੇ ਫਾਦਰ ਸਾਹਿਬ ਨੂੰ ਵੀ ਬਹੁਤ ਸ਼ੌਂਕ ਸੀਗਾ। ਜਿਹੜੇ ਉਹਨਾਂ ਦੇ ਛੋਟੇ ਬ੍ਰਦਰ ਸੀਗੇ ਜਿਹਨਾਂ ਦੀ ਡੈਥ ਹੋ ਗਈ ਪਿੱਛੇ ਜਿਹੇ ਜੀ, ਉਹਨਾਂ ਨੂੰ ਵੀ ਬਹੁਤ ਸ਼ੌਂਕ ਸੀਗਾ।
ਭਗਵੰਤ ਸਿੰਘ।
ਤੇ ਸ਼ੌਂਕ ਦਾ ਹੀ ਮੁੱਲ ਆ ਜੀ। ਪਰ ਜਿਹੜੀ ਆਹ ਘਟਨਾ ਹੈ ਨਾ, ਇਹ ਬਹੁਤ ਮਾੜੀ ਹੋਈ ਹੈ ਜੀ ਸਾਡੇ।
ਮੈਂ ਨਾ ਪਰਿਵਾਰਿਕ ਮੈਂਬਰਾਂ ਦੇ ਨਾਲ ਨਾ ਗੱਲ ਕਰਦਾ ਪਿਆ ਸੀ, ਕਹਿੰਦੇ ਹੁਣ ਦਿਲ ਨਹੀਂ ਕਰਦਾ ਪਿਆ ਕਿਸੇ ਡਾਕਟਰ ਦੇ ਕੋਈ ਉਂਗਲ ਚੱਕਣ ਦਾ, ਸਿਸਟਮ ਤੇ ਉਂਗਲ ਚੱਕਣ ਦਾ, ਪਤਾ ਨਹੀਂ ਵਾਹਿਗੁਰੂ ਦਾ ਹੁਣ ਭਾਣਾ ਸੀ, ਜਿੰਨੇ ਸਵਾਸ ਸੀਗੇ ਚਲੇ ਗਏ, ਪਰ ਯਕੀਨ ਸਾਨੂੰ ਹਾਲੇ ਵੀ ਨਹੀਂ ਹੋ ਰਿਹਾ ਕਿ ਵਰਿੰਦਰ ਸਾਡੇ 'ਚ ਹੈ ਹੀ ਨਹੀਂ।
ਜਦੋਂ ਨਿਊਜ਼ ਵੇਖੀ, ਯਕੀਨ ਤਾਂ ਮੈਨੂੰ ਵੀ ਨਹੀਂ ਸੀ ਹੁੰਦਾ ਵੀ ਇੱਕ ਹੱਸਦਾ ਖੇਡਦਾ ਪਰਿਵਾਰ, ਇੱਕ ਸਿਰਫ ਮੈਡੀਸਨ ਲੈਣ ਗਿਆ ਉਹ, ਇੱਕ ਆਪਰੇਟ ਹੀ, ਬਾਂਹ ਦਾ ਆਪਰੇਟ ਕਿੱਡਾ ਕੁ ਤਕੜਾ ਹੁੰਦਾ। ਉਹਦੇ ਅੰਗੇਜ ਕੁਛ ਅਣਗਹਿਲੀਆਂ ਕਰਕੇ ਡਾਕਟਰਾਂ ਦੀਆਂ ਲਾ ਲਓ ਜਾਂ ਮਾਲਕ ਦਾ ਹੁਕਮ ਲਾ ਲਓ, ਉਹ ਘਾਟਾ ਹੁਣ ਪੂਰਾ ਨਹੀਂ ਹੋ ਸਕਦਾ ਕੋਈ।
ਕਦੇ ਵੀ ਨਹੀਂ ਹੋ ਸਕਦਾ, ਕਦੇ ਵੀ ਨਹੀਂ।
ਮਤਲਬ ਹੀ ਨਹੀਂ ਕੋਈ। ਐਡਾ ਜਵਾਨ ਪੁੱਤ ਪਾਲਣਾ ਪੰਜਾਬ ਵਾਲਿਆਂ ਨੂੰ ਬਹੁਤ ਬਹੁਤ ਔਖਾ ਵਾ।
ਰਾਜਵੀਰ ਜਵੰਦਾ ਤੇ ਵਰਿੰਦਰ ਘੁੰਮਣ ਹਰੇਕ ਉਹ ਬੰਦੇ ਦੀ ਨਾ ਨਿੱਜੀ ਜ਼ਿੰਦਗੀ ਦੇ ਵਿੱਚ ਜਗ੍ਹਾ ਰੱਖਦੇ ਸੀ, ਕਿਉਂਕਿ ਜਿੱਦਾਂ ਵਰਿੰਦਰ ਗੱਲਾਂ ਦੱਸਦਾ ਸੀਗਾ ਨਾ ਬਾਡੀ ਬਿਲਡਿੰਗ ਨੂੰ ਖਾਸ ਤੌਰ ਤੇ ਲੈ ਕੇ ਕਿ ਡੱਬਿਆਂ 'ਚ ਕੁਝ ਨਹੀਂ ਰੱਖਿਆ, ਟੀਕਿਆਂ 'ਚ ਕੁਝ ਨਹੀਂ ਰੱਖਿਆ, ਜੇ ਮਾਨਸਿਕ ਪੱਧਰ ਤੇ ਮਜ਼ਬੂਤ ਕਿੱਦਾਂ ਹੋਣਾ, ਕਿਉਂਕਿ ਉਹਦੇ ਪਿੰਡੇ ਤੇ ਆਪਣਾ ਉਹਨੇ ਹੰਡਾਇਆ, ਕਿਉਂਕਿ ਜਵਾਨੀ ਦੇ ਵਿੱਚ ਭਰਾ ਵੀ ਉਹਦਾ ਗਿਆ, ਕਿਸ ਤਰੀਕੇ ਦਾ ਮਾਨਸਿਕ ਪੱਧਰ ਤੇ ਮਜ਼ਬੂਤ ਹੋਣਾ, ਉਹ ਸਭ ਚੀਜ਼ਾਂ ਨੂੰ ਜਾਣਦਾ ਸੀਗਾ।
ਬਿਲਕੁਲ ਬਿਲਕੁਲ। ਹੂੰ ਹੂੰ। ਉਹ ਵੀ ਝਟਕਾ ਬਹੁਤ ਤਕੜਾ ਲੱਗਾ ਸੀ। ਬਿਲਕੁਲ ਜੀ ਬਿਲਕੁਲ, ਉਹ ਵੀ ਝਟਕਾ ਬਹੁਤ ਤਕੜਾ ਲੱਗਾ ਇਹਨਾਂ ਨੂੰ। ਬੜਾ ਪਿਆਰ ਸੀ ਦੋਵਾਂ ਭਰਾਵਾਂ ਦਾ ਆਪਸ 'ਚ।
ਹਾਂ, ਪਿਆਰ ਸੀਗਾ।
ਔਰ ਰਵਿੰਦਰ ਦਾ ਤੋਂ ਛੋਟੇ ਦਾ ਬ੍ਰਦਰ ਦਾ ਰਿਸ਼ਤੇਦਾਰੀ ਪੱਖੋਂ ਵੀ ਬੜਾ ਪਿਆਰ ਸੀ ਉਹ।
ਅੱਛਾ,
ਇਹ ਨਹੀਂ ਵੀ ਮਤਲਬ ਮੈਨੂੰ ਨਹੀਂ ਮਿਲਣਾ ਜਾਂ ਮਨਪ੍ਰੀਤ ਜੀ ਨਹੀਂ ਆਏ ਬਾਹਰੋਂ ਇਹਨਾਂ ਨੂੰ ਡੀਲ ਕਰਨਾ ਹੀ। ਪਿਆਰ ਇਹਨਾਂ ਦੇ ਸਾਰੇ ਪਰਿਵਾਰ 'ਚ ਹੀ ਰਚਿਆ, ਕਿਉਂਕਿ ਅਸੀਂ ਪਿੰਡਾਂ 'ਚ ਉੱਠ ਕੇ ਆਏ ਹਾਂ ਨਾ ਭਾਜੀ। ਰਿਸ਼ਤੇਦਾਰੀ ਦੀ ਅਹਿਮੀਅਤ ਆ, ਪਰ ਜਿਹੜਾ ਗੁਰੂ ਰਾਮਦਾਸ ਜੀ ਨੇ ਸਾਨੂੰ ਇਹ ਘਾਟਾ ਪਾਤਾ ਨੇ, ਮੁਸ਼ਕਲ ਆ ਜੀ। ਹੁਣ ਆਪਾਂ ਕੁਝ ਨਹੀਂ ਕਹਿ ਸਕਦੇ ਇੱਥੋਂ ਅੱਗੇ।
ਥੋੜਾ ਗਿਲਾ ਫਿਰ ਆਂਦਾ ਵਾਹਿਗੁਰੂ ਤੇ ਇਸ ਉਮਰ 'ਚ ਨਾ ਏਦਾਂ ਕਰਦਾ ਹਾਲੇ, ਚਲੋ ਪਰ ਵਾਹਿਗੁਰੂ ਦੀ ਰਜ਼ਾ ਵਾ, ਉਹਨਾਂ ਨੇ ਜਿੱਧਰ ਰੱਖਣਾ ਹੈ।
ਚਿਹਰਾ ਨਹੀਂ ਹੁਣ ਆਪਣੇ ਹੱਥ ਵੱਸ ਕੁਝ ਨਹੀਂ ਹੁੰਦਾ ਛੋਟੇ ਭਾਜੀ, ਜੋ ਹੁਕਮ ਉਹਦੇ 'ਚ ਆ, ਉਹ ਹੋਣਾ।
ਹਾਂ, ਜੋ ਹੁਕਮ ਹੋਵੇ, ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਰੱਖਣ ਨੂੰ ਉੱਥੇ ਆਪਾਂ ਬੋਡੀ ਵੀ ਰੱਖ ਸਕਦੇ ਸੀ ਰਾਤ, ਹੰਗਾਮਾ ਵੀ ਕਰ ਸਕਦੇ ਸੀ, ਪਰ ਸਾਡੇ ਮਾਸਟਰ ਜੀ ਕਹਿੰਦੇ ਕਹਿੰਦੇ ਵੀ ਨਹੀਂ, ਪਰ ਚੱਲੀਏ ਵਾਪਸ, ਜੋ ਹੋਣਾ ਸੀ ਹੋ ਗਿਆ।
ਹਾਂਜੀ,
ਹੁਣ ਉਹ ਸਾਡਾ ਵੀਰ ਉਹ ਰਾਜਵੀਰ ਜਵੰਡਾ ਜਿਹੜਾ ਐਕਸੀਡੈਂਟ ਭਾਜੀ ਕਿੱਦਾਂ ਨਹੀਂ ਹੁੰਦਾ,
ਕਿੱਦਾਂ ਵੀ।
ਐਕਸੀਡੈਂਟ ਦੇ ਨਾਲ ਉਹ ਵਿਚਾਰੇ ਦੇ ਸਿਰ 'ਚ ਸੱਟ ਲੱਗੀ, ਮੁੜ ਕੇ ਬੋਲਿਆ ਨਹੀਂ ਨਾ, ਜਿੱਦਾਂ ਇਹ ਨਹੀਂ ਬੋਲਿਆ ਉੱਦਾਂ ਉਹ ਨਹੀਂ ਬੋਲਿਆ। ਛੋਟੇ ਛੋਟੇ ਬੱਚੇ ਨੇ ਆ, ਦਾਰੋ ਮਦਾਰ ਤੁਸੀਂ ਵੇਖ ਹੀ ਰਹੇ ਹੋ, 700-800 ਦੇ ਕਰੀਬ ਮੱਝ ਹੈ,
ਬਿਲਕੁਲ। ਹੂੰ ਬਿਲਕੁਲ ਠੀਕ।
ਸਭ ਕੁਝ ਖਤਮ ਹੋ ਗਿਆ। ਇਹ ਹੁਣ ਮਿੱਟੀ ਹੋਈ ਇੱਕ ਹਿਸਾਬ ਨਾਲ।
ਪਰ ਉਹ ਤਾਂ ਉਸ ਪਿਓ ਦਾ ਜਿਗਰਾ ਵਾ ਜਿਹੜਾ ਵਿਚਾਰਾ ਉਹ ਬੈਠਾ ਹੈ।
ਮੈਂ ਨਾ ਜੀ ਬਹੁਤ ਤਕੜਾ ਉਸ ਪਿਓ ਦਾ, ਉਹ ਸਾਡੀ ਭੈਣ ਦਾ, ਜਿਹੜੀ ਸਾਡੀ ਭੈਣ ਵਾ, ਅਸੀਂ ਇਹਨਾਂ ਦੇ ਲੜ ਲਾਈ ਅਸੀਂ। ਮੈਂ ਆਪਣੇ ਹੱਥੀਂ ਇਹਨਾਂ ਦੇ ਸਾਰੇ ਕਾਰਜ ਕੀਤੇ ਆ। ਜਦੋਂ ਇਹਦੀ ਮੈਰਿਜ ਸੀ, ਮੈਂ ਆਪਣੇ ਹੱਥੀਂ ਇਹਨਾਂ ਦੇ ਸਾਰਾ, ਬੜੀ ਕਿਰਪਾ ਰਹੀ, ਸਾਡਾ ਇੰਨਾ ਪਿਆਰ ਸੀ ਇਹਨਾਂ ਵੀ ਕੋਈ ਗੱਲ ਨਹੀਂ।
ਵਾਹਿਗੁਰੂ ਦੀ ਮਿਹਰ ਸੀ।
ਮੈਨੂੰ ਤਾਂ ਪਤਾ ਨਹੀਂ ਸੀ ਅੰਮ੍ਰਿਤਸਰ ਆਇਆ, ਮੈਨੂੰ ਤਾਂ ਕਹਿੰਦਾ ਵੀ ਚੰਡੀਗੜ੍ਹ ਮੇਰੀ ਅਪਾਇੰਟਮੈਂਟ ਹੋ ਗਈ, ਮੈਂ ਚੰਡੀਗੜ੍ਹੋਂ ਜਾਣਾ ਇਲਾਜ ਕਰਾਉਣ ਵਾਸਤੇ।
ਅੱਛਾ।
ਸਾਡੀ ਬੇਟੀ ਦੀ ਮੈਰਿਜ ਸੀ, ਉੱਥੇ ਵੀ ਨਹੀਂ ਪਹੁੰਚਿਆ।
ਹੂੰ
ਮੈਂ ਸਗੋਂ ਇਹਨੂੰ ਡਾਂਟਿਆ, ਮੈਂ ਯਾਰ ਤੈਨੂੰ ਮੈਂ ਆਇਆ ਕਿਉਂ ਨਹੀਂ ਤੂੰ?
ਹੂੰ
ਕਹਿੰਦਾ ਭਾਜੀ ਮੇਰੇ ਪੇਨ ਹੋ ਗਈ ਆ, ਬੱਚੇ ਠੀਕ ਨਹੀਂ, ਬੱਚੇ ਜ਼ਰੂਰ ਆਉਣਗੇ, ਮੇਰੇ ਕੋਲ ਨਹੀਂ ਆਇਆ, ਸੌਰੀ, 4 ਦਿਨ ਬਾਅਦ ਮੈਂ ਜ਼ਰੂਰ ਮਿਲਾਂਗਾ।
ਹੂੰ
ਪਰ ਮੈਨੂੰ ਨਹੀਂ ਪਤਾ ਇਹਨੇ ਮੈਨੂੰ ਹੀ ਸੱਦ ਲੈਣਾ।
ਏਦਾਂ ਮਿਲਣਾ ਪੈਣਾ ਮੈਨੂੰ ਆ।
ਕਿੱਦਾਂ ਦੇ ਕਦੀ ਸੋਚਿਆ ਨਹੀਂ ਸੀ ਭਾਜੀ ਇਹ ਗੱਲ। ਸਾਨੂੰ ਵੀ ਤਾਂ ਤੁਹਾਡੇ ਵਰਗੇ ਵੀਰਾਂ ਨੇ ਦੱਸਿਆ, ਜਦੋਂ ਉਹਨਾਂ ਨਿਊਜ਼ ਵੇਖੀ ਨਾ, ਮੈਨੂੰ ਕਹਿੰਦਾ ਯਾਰ ਤੇਰੇ ਸੰਡੂ ਦੀ ਡੈਥ ਹੋ ਗਈ।
ਹੂੰ
ਮੈਂ ਕਿਹਾ ਯਾਰ ਤੁਹਾਡੀ ਇੱਦਾਂ ਕਿਉਂ ਬੋਲ ਰਹੇ ਹੋ, ਕੀ ਹੋਇਆ? ਉਹ ਫਿਰ ਉਹਨਾਂ ਨੇ ਮੈਨੂੰ ਵਿਖਾ ਲਿਆ ਤੇ ਮੈਂ ਫਟਾਫਟ ਫਿਰ ਆਪਾਂ ਚੱਲ ਪਏ ਉੱਥੋਂ, ਰਾਤੋਂ ਰਾਤ ਇੱਥੇ ਆ ਗਏ।
ਕਦੀ ਕੋਈ ਪ੍ਰੋਬਲਮ ਵਗੈਰਾ ਤਾਂ ਕਦੀ ਵੀ ਨਹੀਂ ਸੀਗਾ ਇਹਦੇ?
ਕੁਛ ਵੀ ਮੈਂ ਨਾ ਕਦੇ ਸਿਰ ਪੀੜ ਨਹੀਂ ਇਹਦੀ ਹੋਈ ਕਦੀ ਅੱਜ ਤੱਕ।
ਉਹ ਬੁਖਾਰ ਬੁਖੂਰ ਨੂੰ ਤਾਂ ਇਹ ਛੋਟੀ ਮੋਟੀ ਚੀਜ਼ ਨੂੰ ਮੰਨਦਾ ਹੀ ਨਹੀਂ
ਉਹ ਤਾਂ ਭਾਜੀ ਵੇਖੋ, ਉਹ ਤਾਂ ਹਰ ਇੱਕ ਦੇ ਨਾਰਮਲ ਹੀ ਪਰਿਵਾਰਾਂ 'ਚ ਇੰਨੀ ਇੱਕ ਇਸ਼ੂ ਹੁੰਦੇ ਹੁੰਦੇ ਆ ਕੋਈ ਵੀ ਚੀਜ਼ ਆ, ਪਰ ਇਸ ਚੀਜ਼ ਦਾ ਨਹੀਂ ਪਤਾ ਵੀ ਕਿਹਦੀ ਅਣਗਹਿਲੀ ਕਰਕੇ ਕਿੱਦਾਂ ਕੀ ਹੋਇਆ ਵਾ।
ਹੂੰ।
ਇਹ ਹੁਣ ਮਾਲਕ ਜਾਣਦਾ ਜੀ।
ਅਸਲ 'ਚ ਨਾ ਕਿ ਜਿਸ ਤਰ੍ਹਾਂ ਉਹਦਾ ਡੇਂਡੋ ਸੀਗਾ ਨਾ, ਪੰਜਾਬੀ 'ਚ ਕਹਿੰਦੇ ਕਿ ਸਾਹਣ ਸਰੀਰ, ਸਾਹਨਾਂ ਵਰਗਾ ਸਰੀਰ ਹੈ, ਤੇ ਉਸ ਹਾਂ ਪਾਲਿਆ ਸੀਗਾ।
ਹਾਂਜੀ, ਸਾਹ ਸਰੀਰ ਬਿਲਕੁਲ ਬਿਲਕੁਲ। ਨਾਲੇ ਉਹਨੇ ਪਾਲਿਆ ਸੀਗਾ ਜੀ, ਰੀਝ ਨਾਲ ਪਾਲਿਆ ਸੀ। ਉਹ ਖੁਦ ਮੈਨੂੰ ਕਹਿੰਦਾ ਸੀ, ਮੇਰੇ ਅਮਰੀਕਾ ਕਹਿ ਰਹੇ ਸੀ ਕਿ ਕੈਨੇਡਾ ਕਹਿ ਰਹੇ ਸੀ, ਮੇਰੇ ਟੈਸਟ ਹੋਏ ਆ ਇਸੇ ਬਿਹਾਫ ਤੇ ਵੀ ਤੁਸੀਂ ਨਹੀਂ, ਤੁਸੀਂ ਹਾਂ ਬਿਲਕੁਲ ਨਹੀਂ ਹੈਗਾ, ਇਹਨਾਂ ਸਰੀਰ ਹੋਣਾ ਨਹੀਂ ਹੈਗਾ ਵੀ ਜਿੰਨੀ ਤੁਹਾਡੀ ਹਾਈਟ ਹੈ, ਐਡਾ ਐਡਾ ਤਗੜਾ ਤਗੜਾ ਮਾੜੇ ਪੱਟ ਜਿਹੜਾ ਡੋਲਾ ਸੀ ਅੱਟ ਦਾ।
ਡੋਪ ਦੇ ਉੱਤੇ ਹੋਇਆ ਸੀ ਕਿ ਇਦਾਂ ਪੋਸੀਬਲ ਨਹੀਂ ਹੈਗਾ ਬਿਨਾਂ ਸਟੀਰੋਇਡ ਤੋਂ ਤੁਸੀਂ ਕਰ। ਹੂੰ
ਹੁਣ ਐਡਾ ਪੁੱਤ ਪਾਲ ਕੇ ਦੱਸੇ ਪੰਜਾਬ ਨੂੰ ਮੈਨੂੰ, ਜਿੰਨਾ ਸਾਡੀ ਮਾਸੀ ਤੇ ਸਾਡੇ ਮਾਸੜ ਜੀ ਨੇ ਪਾਲਿਆ।
ਹੂੰ।
ਸ਼ੌਂਕ ਸੀਗਾ ਤਾਂ ਹੀ ਹੈ ਨਾ।
ਰਾਤ
ਘਾਟਾ ਬਹੁਤ ਆ ਭਾਜੀ, ਪੰਜਾਬ ਵਾਸਤੇ ਵੀ ਬਹੁਤ ਜ਼ਿਆਦਾ ਘਾਟਾ ਵਾ।
ਬਹੁਤ ਜ਼ਿਆਦਾ ਕਰਦਾ ਬਿਲਕੁਲ।
ਸਾਨੂੰ ਤੇ ਜਿਹੜਾ ਪੈਣਾ ਪੈਣਾ ਹੀ, ਪਰ ਪੰਜਾਬ ਵਾਸਤੇ ਵੀ ਏਡੇ ਗੱਭਰੂਆਂ ਦਾ ਜਾਣਾ ਬਹੁਤ ਘਾਟਾ। ਤਾਂ ਤੁਸੀਂ ਜਿਹਨੂੰ ਵੀ ਪੁੱਛੋਗੇ ਉਹ ਇਹਦੀ ਨਿੰਦਿਆ ਨਹੀਂ ਕਰੂਗਾ। ਉਹਦੇ ਮਨ 'ਚ ਇਹ ਹੈ ਨਹੀਂ ਸੀ ਉਹਨੇ ਮੇਰਾ ਮਾੜਾ ਕਰਨਾ ਜਾਂ ਆਪ ਜੀ ਦਾ ਜਾਂ ਭਾਈ ਸਾਹਿਬ ਦਾ, ਉਹ ਯਾਰ ਕੁਛ ਨਹੀਂ ਹੁੰਦਾ, ਚੱਲ ਫਿਰ ਕੀ ਹੋ ਗਿਆ। ਅੱਛਾ ਜੇ ਉਹਨੂੰ ਲੋੜ ਵੀ ਨਾ ਵੇਖ ਲੈ ਯਾਰ ਇਹਨੂੰ ਲੋੜ ਆ ਪੈਸੇ ਦੀ ਬੰਦੇ ਨੂੰ, ਤੇ ਉਹਨੇ ਇਹ ਨਹੀਂ ਸੋਚਣਾ ਵੀ ਪਾਪਾ ਨੂੰ ਇੰਨਾ ਗੱਲ ਕਹਿਣੀ ਵੀ ਪਾਪਾ ਯਾਰ ਉਹ ਆਪਣੇ ਬੰਦੇ ਨੂੰ ਲੋੜ ਆ, ਤੇ ਪਾਪਾ ਨੇ ਵੀ ਨਹੀਂ ਕਦੀ ਮਨਾ ਕਰਨਾ ਵੀ ਮਾਸੜ ਜੀ ਨੇ ਵੀ ਕੋਈ ਨਹੀਂ ਵਰਿੰਦਰ ਤੈਨੂੰ ਜਿੱਦਾਂ ਠੀਕ ਲੱਗਦਾ ਤੂੰ ਕਰ ਲੈ ਬਈ।
ਹਾਂ, ਧੰਨਵਾਦ ਭਾਜੀ।
ਜੀ।
ਹੋਰ ਵੀ ਰਿਸ਼ਤੇਦਾਰ ਇਸ ਵਕਤ ਜਿਹੜੇ ਇੱਥੇ ਮੌਜੂਦ ਨੇ, ਉਹਨਾਂ ਦੇ ਭੈਣ ਭਰਾ ਨੇ, ਸਾਰੇ ਗੱਲਾਂ ਬਾਤਾਂ ਕਰਦੇ ਪਏ ਨੇ ਕਿ ਜਜ਼ਬਾਤ ਨੇ ਪਰਿਵਾਰ ਦੇ ਕਿ ਜਿਸ ਤਰੀਕੇ ਦੇ ਨਾਲ ਇਸ ਵਕਤ ਉਹਨੂੰ ਯਾਦ ਕਰਦੇ ਪਏ ਨੇ। ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਵਰਿੰਦਰ ਘੁੰਮਣ ਦਾ ਪਰਿਵਾਰ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਉਹਦੇ ਜਿਹੜਾ ਮ੍ਰਿਤਕ ਦੇਹ ਹੈ ਉਹਦਾ ਪੋਸਟਮਾਰਟਮ ਨਹੀਂ ਕਰਵਾਇਆ ਜਾਏਗਾ। ਸਰਦਾਰ ਸਾਹਿਬ ਨੇ ਗੱਲ ਦੱਸੀ ਉਹਨੇ ਰਿਸ਼ਤੇਦਾਰ ਨੇ ਕਿ ਜੋ ਇਸ ਵਕਤ ਸਥਿਤੀ ਹੈ ਪਰਿਵਾਰ ਦੀ, ਹਾਲੇ ਵੀ ਜੋ ਹੈ ਕਿ ਉਹ ਮੰਨਣ 'ਚ ਨਹੀਂ ਸਾਨੂੰ ਆ ਰਿਹਾ ਕਿ ਵਰਿੰਦਰ ਘੁੰਮਣ ਸਾਡੇ 'ਚ ਨਹੀਂ ਰਿਹਾ। ਪਰ ਅੱਜ ਜਲੰਧਰ ਦੇ ਮਾਡਲ ਟਾਊਨ ਸ਼ਮਸ਼ਾਨ ਘਾਟ ਵਿਖੇ ਜਿਹੜਾ ਕਿ 3 ਵਜੇ ਉਹ ਵਰਿੰਦਰ ਘੁੰਮਣ ਹੋਰਾਂ ਦਾ ਜਿਹੜਾ ਅੰਤਿਮ ਸੰਸਕਾਰ ਕੀਤਾ ਜਾਏਗਾ। ਇਸ ਵਕਤ ਇਹਨਾਂ ਦੇ ਹੋਰ ਵੀ ਇੱਥੇ ਰਿਸ਼ਤੇਦਾਰ ਮੌਜੂਦ ਨੇ, ਮੈਂ ਗੱਲਬਾਤ ਕਰਨ ਦੀ ਕੋਸ਼ਿਸ਼। ਭਾਜੀ ਕੀ ਨਾਂ ਤੁਹਾਡਾ?
ਜਸਮੀਤ ਭਾਈ।
ਮੈਂ ਨਾ ਉੱਪਰ ਗੱਲ ਕਰਦਾ ਪਿਆ ਸੀ ਤੇ ਹੁਣ ਭਾਜੀ ਭਾਵੁਕ ਹੋ ਰਹੇ ਸੀ, ਕਹਿੰਦੇ ਕਿ ਮਾਣ ਵੀ ਸੀ ਸਾਡੇ ਪਰਿਵਾਰ ਦਾ, ਸਾਰਾ ਕੁਝ ਸੀਗਾ। ਕਹਿੰਦੇ ਕਿ ਜੇ ਕਿਸੇ ਵਿਆਹ ਤੇ ਜਾਣਾ ਨਾ ਤੇ ਰਿਸ਼ਤੇਦਾਰਾਂ ਨੇ ਆਪ ਕਹਿਣਾ ਕਿ ਵਰਿੰਦਰ ਨੂੰ ਲੈ ਕੇ ਜ਼ਰੂਰ ਆਉਣਾ। ਛੋਟੇ ਛੋਟੇ ਬੱਚੇ ਮਤਲਬ ਕਿ ਉਹਨੂੰ ਜਿਸ ਤਰ੍ਹਾਂ ਯਾਦ ਕਰਦੇ ਸੀ, ਪਰ ਹੁਣ ਤਾਂ ਸਾਨੂੰ ਮੰਨਣ 'ਚ ਨਹੀਂ ਆ ਰਿਹਾ ਕਿ ਹੈ ਹੀ ਨਹੀਂ ਸਾਡੇ।
ਭਾਜੀ, ਮੰਨਣ 'ਚ ਤਾਂ ਕਿਸੇ ਦੇ ਵੀ ਨਹੀਂ। ਦੇਖੋ, ਇਹ ਤਾਂ ਹੁਣ ਫੈਮਿਲੀ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਹੈ, ਕਦੀ ਵੀ ਨਹੀਂ ਪੂਰਾ ਹੋਣ ਵਾਲਾ ਘਾਟਾ, ਪਰ ਪਰਮਾਤਮਾ ਦੇ ਰੰਗ ਹੈ ਜੀ, ਜ਼ੋਰ ਨਹੀਂ ਕਿਸੇ ਦਾ ਇੱਥੇ।
ਤਗੜਾ ਬਹੁਤ ਸੀਗਾ, ਦਿਮਾਗੀ ਪੱਖੋਂ ਵੀ ਬਹੁਤ ਤਗੜਾ ਸੀ।
ਭਾਜੀ ਜਦੋਂ ਉੱਥੇ ਸਾਨੂੰ ਆਉਂਦੇ ਸੀ ਨਾ ਇੱਥੇ ਕੰਪਲੈਕਸ ਦੇ ਵਿੱਚ, ਇੱਥੇ ਜੇ ਡੇਅਰੀ 'ਚ ਸਾਨੂੰ ਆਉਂਦੇ ਸੀਗੇ ਸਾਡੇ ਕੋਲ, ਤਾਂ ਜਾਣੀ ਕਿ ਉਹਨਾਂ ਨੇ ਸਾਨੂੰ ਭਾਈ ਤਸੱਲੀ ਬੜੀ ਦੇਣੀ, ਉਹ ਕੁਛ ਨਹੀਂ ਆਉਣਾ ਪੁੱਤ, ਕਹਿਣਾ ਤੁਸੀਂ ਸ਼ੇਰ ਬਣੋ।
ਹਾਂਜੀ।
ਬਈ ਹੁਣ ਸਾਨੂੰ ਆਸ ਹੀ ਹੈ ਨਹੀਂ ਭਾਜੀ ਸਾਡੇ ਕੋਲ ਵਾਪਸ ਆ ਜਾਣਗੇ ਜਾਂ ਸਾਡੇ ਸਰਦਾਰ ਜੀ ਉਹਨਾਂ ਦੇ ਕੋਲ ਸਾਨੂੰ ਹੌਸਲਾ ਦੇ ਦੇਣਗੇ ਬਈ ਅਸੀਂ ਖੜੇ ਆ। ਹੌਸਲਾ ਹੀ ਹੈ ਨਹੀਂ ਭਾਜੀ, ਹੌਸਲਾ ਟੁੱਟ ਗਿਆ ਹੁਣ ਇਸ ਟਾਈਮ ਬਈ।
ਦੇਖੋ, ਇੱਕ ਪਿੰਡੋਂ ਉੱਠ ਕੇ ਬਾਲੀਵੁੱਡ ਤੱਕ ਜਾਣਾ, ਬਹੁਤ ਮਤਲਬ ਸਟਰਗਲ ਕੀਤਾ। ਤੇ ਸਾਡੇ ਵਰਗਿਆਂ ਦਾ ਦੇਖੋ, ਇੱਕ ਤਾਂ ਕੰਪਲੈਕਸ ਦੇ ਵਿੱਚ ਆ, ਤੁਸੀਂ ਦੇਖੋ ਵੀ ਕੰਪਲੈਕਸ ਦੇ ਵਿੱਚ ਬੈਠੇ ਆ, ਕੰਪਲੈਕਸ ਦਾ ਵੈਸੇ ਨਹੀਂ ਕਿਸੇ ਨੂੰ ਪਤਾ, ਤੇ ਜਿੱਥੋਂ ਤੱਕ ਇਹਨਾਂ ਨੇ ਪਹੁੰਚ ਕਰ ਦਿੱਤੀ, ਤੇ ਇਸ ਕੰਪਲੈਕਸ ਦਾ ਬੜਾ ਮਾਣ ਸੀਗਾ।
ਭਾਜੀ, ਉਸ ਬੰਦੇ ਦਾ ਕਿਰਦਾਰ ਹੀ ਇਹੋ ਜਿਹਾ ਸੀਗਾ ਜੇ ਹਰੇਕ ਅੱਖ ਦੇਖੋ ਇਸ ਵੇਲੇ ਨਮ ਹੈ ਭਾਜੀ।
ਹਾਂਜੀ।
ਸੁਖਵਿੰਦਰ ਜੀ, ਸੁਖਵਿੰਦਰ ਮੇਰਾ ਨਾਮ ਜੀ।
ਵਿੰਦਰ ਤੁਹਾਡਾ ਨਾਮ?
ਹਾਂਜੀ।
ਖੜਦਾ ਹਰੇਕ ਨਾਲ ਸੀਗਾ। ਮੈਂ ਕਹਿੰਦਾ ਦੁੱਖ ਹੋਵੇ, ਸੁੱਖ ਹੋਵੇ, ਜਿੱਦਾਂ ਦੀ ਮਰਜ਼ੀ ਹੈ, ਕਿਉਂਕਿ ਇਹ ਮੈਂ ਚੀਜ਼ ਆਪਣੀ ਅੱਖੀਂ ਵੀ ਦੇਖੀ ਹੈ।
ਹਰੇਕ ਨਾਲ ਭਾਜੀ, ਬੱਚੇ ਨਾਲ ਵੀ, ਹਰੇਕ ਨਾਲ, ਹਰੇਕ ਕੋਈ ਏਦਾਂ ਦਾ ਹੈ ਹੀ ਨਹੀਂ, ਹਰੇਕ ਨਾਲ।
ਅਸੀਂ ਕਈ ਵਾਰੀ ਸੜਕ ਤੋਂ ਲੰਘਦੇ ਹੋਏ ਨਾ, ਉੱਥੇ ਗੱਡੀ ਚੋਂ ਖੜ ਕੇ, ਹੋਰ ਕਿਵੇਂ, ਸਭ ਠੀਕ ਹੈ? ਅੱਛਾ, ਕਿਸੇ ਨੇ ਕਹਿ ਤਾ ਭਾਜੀ ਰੋਕ ਕੇ ਗੱਲ ਸੁਣ ਕੇ ਜਾਓ, ਉਹਨੂੰ ਰੁਕ ਜਾਣਾ ਉੱਥੇ।
ਬਿਲਕੁਲ ਸਹੀ, ਹਾਂਜੀ ਜੀ, ਬਿਲਕੁਲ ਜੀ, ਹਾਂਜੀ।
ਰੁਕ ਜਾਂਦੇ ਸੀ ਭਾਜੀ, ਰੁਕ ਜਾਂਦੇ
ਦੇਖ ਕੇ ਸਾਨੂੰ ਜੀ ਹੌਸਲਾ ਬੜਾ ਹੁੰਦਾ ਸੀ ਇੱਕ ਤਾਂ।
ਭਾਜੀ। ਕਈ ਵਾਰੀ ਇੱਥੇ ਗੇਟ ਤੇ ਖੜੇ ਹੋ ਜਾਣਾ ਭਾਜੀ ਉਹਨਾਂ ਨੇ ਵੀ, ਜੋ ਟਰੈਲਿੰਗ ਵਾਲੇ ਖੜੇ ਹੋ ਕੇ ਫੋਟੋ ਖਿਚਾ ਕੇ ਜਾਂਦੇ ਸੀਗੇ, ਭਾਜੀ ਇੱਕ ਫੋਟੋ ਖਿਚਾ ਲਓ ਸਾਡੀ।
ਯਕੀਨ ਅੱਜ ਕੱਲ੍ਹ ਯਕੀਨ ਨਹੀਂ
ਬੜਾ ਮਾਣ ਜਿਹਾ ਭਾਜੀ ਫੀਲ ਕਰੀਦਾ ਹੈਗਾ ਕਿ ਸਾਡਾ ਭਰਾ, ਸਾਡਾ ਡੈਰੀ ਵਾਲਾ ਭਰਾ, ਪੂਰੇ ਪੰਜਾਬ ਦਾ ਨਾਂ ਰੋਸ਼ਨ ਜਿਹਨੇ ਕੀਤਾ।
ਮਾਣ ਬਹੁਤ।
ਕੱਲ ਜਲੰਧਰ ਸ਼ਹਿਰ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਇੰਨਾ ਸੋਗ ਮਨਾਇਆ ਗਿਆ। ਪੂਰੇ ਪਰਿਵਾਰ ਨੂੰ ਤਾਂ ਚਲੋ ਛੱਡੋ, ਯਾਰਾਂ ਦੋਸਤਾਂ ਨੂੰ ਰਾਤ ਰਾਤ ਨੀਂਦ ਨਹੀਂ ਆਈ। ਸੁਣ ਕੇ ਵਿਸ਼ਵਾਸ ਨਹੀਂ ਹੋਇਆ, ਕਹਿਣ ਦੀ ਹੱਦ ਨਹੀਂ ਕਿ ਕੀ ਸਾਡੇ ਦਿਲ ਤੇ ਬੀਤ ਰਹੀ ਹੈ, ਕੀ ਫੈਮਿਲੀ ਤੇ ਬੀਤ ਰਹੀ ਹੈ। ਨਾ ਮੰਨਣ ਵਾਲਾ ਘਾਟਾ, ਬਾਕੀ ਪਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ।
ਪਿਤਾ ਜੀ ਦੀ ਇਸ ਵੇਲੇ ਉਹਨਾਂ ਦੇ ਭੁਪਿੰਦਰ ਸਿੰਘ ਪਿਤਾ ਜੀ ਦਾ ਨਾਮ, ਉਹਨਾਂ ਦੀ ਸਥਿਤੀ ਤਾਂ ਮਾੜੀ ਹੋਏਗੀ, ਵਿਚਾਰੇ ਗੁੰਮਸੁੰਮ ਹੋ ਗਏ।
ਮਾੜੀ ਜੀ।
ਲੇਕਿਨ ਸਾਡੇ ਸਰਦਾਰ ਜੀ ਹੁਣੀ ਇਸ ਟਾਈਮ ਤੇ ਜਾਣੀ ਕਿ ਜਿੱਦਾਂ ਨਾ ਬਹੁਤ ਜ਼ਿਆਦਾ ਇੱਕ ਪਹਿਲਾਂ ਬੜਾ ਹੌਸਲਾ ਸੀ ਉਹਨਾਂ ਨੂੰ ਵੀ ਮੇਰਾ ਪੁੱਤ, ਮੈਂ ਜਿੱਥੋਂ ਦੀ ਭਾਜੀ ਲੰਘਦੇ ਸੀ ਪਤਾ ਲੱਗਦਾ ਸੀ ਵਰਿੰਦਰ ਘੁੰਮਣ ਜਾਣ ਡਿਆ ਵੀ ਮੁਨਸ਼ੀ ਦਾ ਮੁੰਡਾ ਡੇਅਰੀ ਫਾਰਮ ਦਾ ਆਇਆ, ਤੇ ਬੜਾ ਹੌਸਲਾ ਸੀ।
ਲੇਟੇ ਟੁੱਟ ਗਏ ਬਹੁਤ।
ਤਾਂ ਹੁਣ ਸਾਡੇ ਸਰਦਾਰ ਜੀ ਹੁਣੀ ਜਾਣੀ ਕਿ ਬਹੁਤ ਉਹਨਾਂ ਨੂੰ ਆਪਣੇ ਆਪ ਨੂੰ ਵੀ ਬਹੁਤ
ਤੁਹਾਡੇ ਆਪਣੇ ਹੌਸਲੇ ਟੁੱਟ ਕੇ ਸਰਦਾਰ ਜੀ ਦਾ ਤਾਂ ਵੀ ਕੋਈ ਅੰਦਾਜ਼ਾ ਹੀ ਨਹੀਂ ਲਾਇਆ ਜਾ ਸਕਦਾ ਨਾ ਉਹਨਾਂ ਦੇ ਮਨ ਤੇ ਕੀ ਬੀਤੀ ਹੋਵੇ,
ਉਹ ਤਾਂ ਹੈ ਹੀ
ਬਿਲਕੁਲ ਜੀ।
ਭਾਜੀ। ਇੱਕ ਜਾਣੀ ਕਿ ਨਾ ਇੱਥੇ ਆਉਂਦੇ ਸੀਗੇ ਤਾਂ ਬਹੁਤ ਤਸੱਲੀ ਸੀ ਸਾਨੂੰ, ਬਹੁਤ ਤਸੱਲੀ ਸੀ ਵੀ ਸਾਡੇ ਨਾਲ ਭਾਜੀ ਖੜੇ ਆ। ਮੇਰੇ ਖੁਦ ਰਿਸ਼ਤੇਦਾਰਾਂ ਨੇ ਮੈਨੂੰ ਫੋਨ ਕੀਤਾ ਵੀ ਕਹਿੰਦੇ ਭਾਜੀ ਤੂੰ ਜਿੱਥੇ ਕੰਮ ਕਰਦਾ ਉਹ ਭਾਜੀ, ਮੈਂ ਕਿਹਾ ਹਾਂ ਯਾਰ। ਰਾਤੀ ਉਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਕਿਹਾ ਯਾਰ ਭਾਜੀ ਹੁਣ ਸਾਡੇ ਵਿੱਚ ਨਹੀਂ ਰਹੇ।
ਕਿਉਂਕਿ ਉਹਦਾ ਨਾ ਇੱਕ ਚੈਨ ਚੱਕਰ ਇਹੋ ਜਿਹਾ ਸੀ ਜਿਹੜਾ ਬੰਦਾ ਨੂੰ ਨਹੀਂ ਵੀ ਜਾਣਦਾ ਸੀਗਾ ਨਾ, ਜਿਹੜਾ ਨਹੀਂ ਵੀ ਮਿਲਿਆ ਸੀ, ਖਿੱਚਦਾ ਸੀਗਾ ਆਪਣੇ ਵੱਲ।
ਬੱਚਾ ਬੱਚਾ ਭਾਜੀ ਆਪਣੇ ਆਪ ਨੂੰ ਜਾਣੀ ਕਿ ਉਹਨਾਂ ਨੇ ਹੌਸਲਾ ਬਹੁਤ ਸੀ ਭਾਜੀ ਬਈ ਉਹ ਕਹਿੰਦੇ ਮੇਰੇ ਵਰਗੇ ਬਣੋ।
ਕਿਉਂਕਿ ਮੈਂ ਨਾ ਜ਼ਿਕਰ ਕਰਦਾ ਪਿਆ ਸੀਗਾ ਪਹਿਲਾਂ ਵੀ, ਹਾਂ, ਮੈਂ ਪਹਿਲਾਂ ਵੀ ਉਹ ਜ਼ਿਕਰ ਸਰਦਾਰ ਸਾਹਿਬ ਨਾਲ ਕਰਦਾ ਪਿਆ ਸੀਗਾ ਕਿ ਉਹ ਭਾਵੇਂ ਬਜ਼ੁਰਗ ਹੋਵੇ, ਭਾਵੇਂ ਜਵਾਨ ਹੋਵੇ, ਕੁੜੀ ਹੋਵੇ, ਮੁੰਡਾ ਹੋਵੇ, ਵਰਿੰਦਰ ਘੁੰਮਣ ਤੇ ਰਾਜਵੀਰ ਜਵੰਦਾ ਨਾ ਨਿੱਜੀ ਤੌਰ ਤੇ ਬੰਦੇ ਦੀ ਜ਼ਿੰਦਗੀ 'ਚ ਅਹਿਮੀਅਤ ਰੱਖਦੇ ਸੀਗੇ।
ਠੀਕ ਹੈ ਨਾ? ਕਿਉਂਕਿ ਘੁੰਮਣ ਹਮੇਸ਼ਾ ਇਹ ਗੱਲ ਕਹੀ, ਯਾਰ ਡੱਬੇ ਨਾ ਖਾਓ, ਕੋਈ ਮੀਟ ਆਂਡੇ ਤੋਂ ਇਲਾਵਾ ਬੋਡੀ ਬਣ ਸਕਦੀ ਆ। ਟੈਸਟ ਵੀ ਉਹਦੇ ਹੋਏ, ਸਟੀਰੋਇਡ ਸਾਰਾ ਕੁਝ ਹੋਇਆ।
ਭਾਜੀ, ਉਹਨਾਂ ਦੀ ਇਹ ਦੇਖੋ ਫਾਰਮ ਕਿੱਡਾ ਬੜਾ ਉਹਨਾਂ ਦਾ।
ਆ ਦਿਸਦਾ ਪਿਆ
ਉਹਨਾਂ ਦਾ ਫਾਰਮ ਦੇਖੋ ਨਾ ਕਿੱਡਾ ਬੜਾ ਆ ਬਈ। ਉਹਨਾਂ ਨੇ ਤਾਂ ਕਦੀ ਵੀ ਡੱਬਿਆਂ ਦਾ ਤਾਂ ਕਦੀ ਨਾਂ ਹੀ ਨਹੀਂ ਲਿਆ।
ਉਹ ਦੁੱਧ ਮੱਖਣ ਤੇ ਉੱਤੇ ਕਹਿੰਦੇ ਘਰ ਦਾ ਖਾਣਾ।
ਭਾਜੀ, ਇਸ ਚੀਜ਼ਾਂ ਦੇ ਸਾਰੀ ਪਾਵਰੀ ਸਾਰੀ ਉਹਨਾਂ ਦੀ ਇਸ ਚੀਜ਼ ਤੇ ਬਈ। ਚਲੋ ਹੁਣ ਕੀ ਕਹਿ ਸਕਦੇ, ਜੋ ਪ੍ਰਮਾਤਮਾ ਨੂੰ ਇੰਨੀ ਹੈਗੀ, ਸਾਡੇ ਨਾਲ ਇੰਨਾ ਕੁਝ ਕਰ ਗਏ ਭਾਜੀ ਉਹ।
ਕਿੱਦਾਂ ਯਾਦ ਕਰੋਗੇ ਆਉਣ ਵਾਲੇ?
ਭਾਜੀ, ਘਾਟਾ ਪੂਰਾ ਨਹੀਂ ਪੈਂਦਾ।
ਇਹ ਨਹੀਂ ਚੀਜ਼।
ਨਹੀਂ ਪੂਰੀ ਹੋ ਸਕਦੀ।
ਪਰ ਦੁੱਖ
ਦੁੱਖ।
ਜ਼ਿੰਦਗੀ ਭਰ ਯਾਦ ਰਹੇਗਾ। ਕੁਝ ਕਰ ਨਹੀਂ ਸਕਦੇ ਹੁਣ, ਬਸ ਬੇਬਸ ਹਾਂ।
ਠੀਕ ਹੈ, ਬਿਲਕੁਲ ਠੀਕ ਹੈ। ਹਰੇਕ ਉਹ ਅੱਖ, ਹਰੇਕ ਉਹ ਚਿਹਰਾ ਜਿਹੜਾ ਕਿ ਵਰਿੰਦਰ ਘੁੰਮਣ ਨੂੰ ਯਾਦ ਕਰਦਾ ਪਿਆ ਵਾ। ਪਰਿਵਾਰਕ ਮੈਂਬਰਾਂ ਦੇ ਨਾਲ ਗੱਲ ਕਰਦੇ ਪਏ ਆ, ਉਹਨਾਂ ਦੇ ਦੋਸਤ ਨੇ, ਮਿੱਤਰ ਨੇ, ਇਸ ਕੰਪਲੈਕਸ ਦੇ ਅੰਦਰ ਜੋ ਕੰਮ ਕਰਦੇ ਨੇ, ਹਰੇਕ ਇਸ ਵਕਤ ਜਿਹੜੇ ਨੇ ਕਿ ਉਹ ਮੁਰਝਾਏ ਹੋਏ ਨੇ, ਯਾਦ ਕਰਦੇ ਪਏ ਨੇ ਵਰਿੰਦਰ ਘੁੰਮਣ ਹੋਰਾਂ ਨੂੰ ਕਿ ਜਿਸ ਤਰੀਕੇ ਦਾ ਉਹਨਾਂ ਦਾ ਸੁਭਾਅ ਸੀਗਾ, ਗੱਲਬਾਤ ਕਰਦੇ ਸੀਗੇ। ਪਰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜੋ ਇਸ ਪਰਿਵਾਰ ਨੂੰ ਅੱਜ ਪਿਆ ਵਾ, ਉਹ ਪਰਿਵਾਰ ਹੀ ਜਾਣ ਸਕਦਾ ਵਾ। ਹਾਲਾਂਕਿ ਸਾਰੇ ਪੰਜਾਬ 'ਚ ਕੀ ਸਾਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਜਿੱਥੇ ਜੋ ਉਹਦੇ ਚਾਹਣ ਵਾਲੇ ਸਨ ਵਰਿੰਦਰ ਘੁੰਮਣ ਦੇ, ਉਹ ਅੱਜ ਜ਼ਰੂਰ ਜਿਹੜੇ ਨੇ ਕਿ ਉਹ ਮਾਯੂਸ ਨੇ, ਕਿਉਂਕਿ ਇਹ ਵਕਤ ਹੀ ਐਸਾ ਵੈ, ਮਨਹੂਸ ਘੜੀ ਜਿਹੜੀ ਇਸ ਵਕਤ ਜਿਹੜੀ ਹੈ ਕਿ ਉਹ ਆਈ ਹੈ ਇਸ ਪਰਿਵਾਰ ਦੇ ਉੱਤੇ, ਜਿਹਨੇ ਸਾਰਿਆਂ ਨੂੰ ਜਿਹੜਾ ਕਿ ਹਿਲਾ ਕੇ ਰੱਖਤਾ ਹੈ। ਅੱਜ ਦੁਪਹਿਰ 3 ਵਜੇ ਜਿਹੜਾ ਹੈ ਕਿ ਜਲੰਧਰ ਦੇ ਮਾਡਲ ਟਾਊਨ ਸ਼ਮਸ਼ਾਨ ਘਾਟ ਵਿਖੇ ਜਿਹੜਾ ਕਿ ਅੰਤਿਮ ਸੰਸਕਾਰ ਜਿਹੜਾ ਉਹ ਕੀਤਾ ਜਾਏਗਾ ਵਰਿੰਦਰ ਘੁੰਮਣ ਦਾ। ਕੈਮਰਾ ਪਰਸਨ ਜਗਰੂਪ ਦੇ ਨਾਲ ਪਰਮੀਤ ਸਿੰਘ, PTC news, Jalandhar.